ਅੱਜ ਦੀ ਵੀਡੀਓ ਦੇ ਵਿੱਚ ਆਪਾਂ ਕਰਦੇ ਹਾਂ ਸਿਲਾਈ ਮਸ਼ੀਨ ਦੇ ਨਾਲ ਤਰਪਾਈ। ਹੈਲੋ, ਨਮਸਤੇ, ਆਦਾਬ, ਸਤਿ ਸ਼੍ਰੀ ਅਕਾਲ, welcome on GaaniArt YouTube channel. ਆਪਾਂ ਕਰਦੇ ਹਾਂ ਸੈਟਿੰਗ। ਸੈਟਿੰਗ ਦੇ ਵਿੱਚ ਸਭ ਤੋਂ ਪਹਿਲਾਂ ਇੱਥੋਂ ਆਪਾਂ ਨੇ ਲੈਫਟ ਬਲਾਈਂਡ ਹੈਮ ਸਿਲੈਕਟ ਕਰਨਾ ਹੈ। ਉਸ ਤੋਂ ਬਾਅਦ ਜਿਹੜੀ ਲੈਂਥ ਹੈ ਉਹ ਟੂ ਐਂਡ ਥ੍ਰੀ ਦੇ ਵਿੱਚ ਰੱਖਣੀ ਹੈ ਤੁਸੀਂ ਨੇ, ਤੁਸੀਂ ਵਧਾ ਵੀ ਸਕਦੇ ਹੋ ਜੇ ਟਾਂਕਾ ਥੋੜ੍ਹਾ ਜਿਹਾ ਦੂਰ ਰੱਖਣਾ। ਉਸ ਤੋਂ ਬਾਅਦ ਆਪਾਂ ਨੇ ਇਹਦੀ ਵਿਡਥ ਸੈੱਟ ਕਰਨੀ ਹੈ। ਵਿਡਥ ਦੇ ਵਿੱਚ ਆਪਾਂ ਇਹਨੂੰ ਵਨ ਪੁਆਇੰਟ ਹਾਫ ਰੱਖਾਂਗੇ। ਤੁਸੀਂ ਇਹਨੂੰ ਵਨ ਦੇ ਕੋਲ ਹੀ ਰੱਖਣਾ, ਨਹੀਂ ਜਿਹੜੇ ਟਾਂਕਾ ਉਹ ਬਾਹਰਲੀ ਸਾਈਡ ਤੇ ਦਿਖਦਾ। ਉਸ ਤੋਂ ਬਾਅਦ ਆਪਾਂ ਇੱਥੇ ਯੂਜ਼ ਕਰਦੇ ਹਾਂ ਬਲਾਈਂਡ ਹੈਮ ਫੁੱਟ। ਇਹਦੇ ਸਾਈਡ ਤੇ ਪੱਤੀ ਲੱਗੀ ਹੁੰਦੀ ਹੈ ਜੋ ਕਿ ਐਡਜਸਟੇਬਲ ਆ। ਜੇ ਤੁਹਾਡੀ ਨਿਡਲ ਸੈਂਟਰ ਦੇ ਵਿੱਚ ਆ ਤਾਂ ਆਪਾਂ ਇਹਨੂੰ ਐਡਜਸਟ ਕਰਾਂਗੇ ਸੈਂਟਰ ਦੇ ਵਿੱਚ। ਜੇ ਤੁਸੀਂ ਇਹਨੂੰ ਨਿਡਲ ਨੂੰ ਲੈਫਟ ਸਾਈਡ ਤੇ ਲੈ ਜਾਓਗੇ ਤਾਂ ਆਪਾਂ ਇਹ ਪੱਤੀ ਨੂੰ ਲੈਫਟ ਸਾਈਡ ਤੇ ਵੀ ਕਰ ਸਕਦੇ ਹਾਂ। ਸੋ ਇਹ ਨਿਡਲ ਦੇ ਅਕੋਰਡਿੰਗ ਤੁਸੀਂ ਪੱਤੀ ਚੇਂਜ ਕਰਨੀ ਆ। ਇਹ ਪੱਤੀ ਨੂੰ ਆਪਾਂ ਕੱਪੜੇ ਦੇ ਜਿੱਥੇ ਜਿੱਥੇ ਸੀਨ ਵੱਜਣੀ ਆ, ਸੇਧ ਦੇ ਵਿੱਚ ਵੱਜੂਗੀ, ਉਹਦੇ ਬਰਾਬਰ ਰੱਖਣਾ, ਨਿਡਲ ਦੇ ਬਰਾਬਰ ਰੱਖਣਾ ਮੀਨਸ। ਉਸ ਤੋਂ ਬਾਅਦ ਆਪਾਂ ਨੇ ਕਰਨਾ, ਜਿਹੜੇ ਵੀ ਕੱਪੜੇ ਦੇ ਉੱਤੇ ਤੁਸੀਂ ਨੇ ਬਲਾਈਂਡ ਹੈਮ ਸਟਿਚ ਲਾਉਣਾ ਉਹਨੂੰ ਕੱਚਾ ਪਾ ਲੈਣਾ। ਜੇ ਤੁਸੀਂ ਸਟਾਰਟਿੰਗ ਦੇ ਵਿੱਚ ਕਰਦੇ ਹੋ, ਜਿਹੜੇ ਸਿੰਥੈਟਿਕ ਕੱਪੜੇ ਨੇ ਉਹਨਾਂ ਨੂੰ ਤੁਸੀਂ ਕੱਚਾ ਪਾ ਸਕਦੇ ਹੋ, ਬਟ ਜਿਹੜੇ ਕਾਟਨ ਦੇ ਨੇ ਉਹਨਾਂ ਨੂੰ ਤੁਸੀਂ ਸਿੱਧੀ ਪ੍ਰੈਸ ਕਰਕੇ ਹੀ ਭੰਨ ਮਾਰ ਸਕਦੇ ਹੋ ਤੇ ਉਹਦੇ ਤੇ ਇਦਾਂ ਹੀ ਹੋ ਜਾਣੀ, ਉਹਨੂੰ ਕੱਚਾ ਪਾਉਣ ਦੀ ਵੀ ਜ਼ਰੂਰਤ ਨਹੀਂ ਹੈ। ਸੋ ਮੈਂ ਇਹਦੇ ਤੇ ਸੂਈ ਦੇ ਨਾਲ ਕੱਚਾ ਤਾਂ ਕਰ ਰਹੀ ਹਾਂ ਕਿਉਂਕਿ ਇਹਦੇ ਸਟੋਨ ਲੱਗੇ ਹੋਏ ਆ ਥੋੜ੍ਹੇ ਜਿਹੇ। ਸੋ ਮੈਂ ਮਸ਼ੀਨ ਦੇ ਨਾਲ ਇਹਨੂੰ ਕੱਚਾ ਨਹੀਂ ਕਰਦੀ, ਤੁਸੀਂ ਮਸ਼ੀਨ ਨਾਲ ਵੀ ਕੱਚਾ ਕਰ ਸਕਦੇ ਹੋ। ਕੱਚਾ ਪਾਉਣ ਤੋਂ ਬਾਅਦ ਆਪਾਂ ਨੇ ਦੇਖੋ ਜਿਹੜੀ ਹੈਗੀ ਹੈ ਥੋੜ੍ਹੀ ਥੋੜ੍ਹੀ ਸਪੇਸ ਜਿਹੜੀ ਛੱਡੀ ਹੋਈ ਆ ਉਹਦੇ ਤੇ ਮਸ਼ੀਨ ਨੇ ਚੱਲਣਾ। ਹੁਣ ਆਪਾਂ ਨੇ ਇਹਨੂੰ ਬਾਹਰ ਨੂੰ ਫੋਲਡ ਕਰ ਲੈਣਾ ਜਿਹੜਾ ਤੁਹਾਡੇ ਕੋਲੇ ਕੱਪੜਾ ਹੈਗਾ। ਨੀਡਲ ਨੇ ਆਪਣਾ ਜਿਹੜਾ ਤੁਸੀਂ ਦੇਖ ਰਹੇ ਹੋ ਥੋੜ੍ਹਾ ਥੋੜ੍ਹਾ ਕੱਪੜਾ ਸਾਈਡ ਤੇ ਅੰਦਰਲੇ ਪਾਸੇ ਜਿਹੜਾ ਘੇਰਾ ਕੀਤਾ ਹੋਇਆ, ਫੋਲਡ ਕੀਤਾ ਹੋਇਆ, ਜਿਹੜਾ ਬਚਿਆ ਹੋਇਆ, ਜਿਹੜੀ ਸੂਈ ਆ ਉਹ ਉਹਦੇ ਤੇ ਚੱਲੂਗੀ। ਸੋ ਜਿਹੜੀ ਸੀਨ ਆ ਉਹਦੇ ਤੇ ਵੱਜਣੀ ਆ। ਇੱਕ ਇੱਕ ਟਾਂਕਾ ਜਿਹੜਾ ਹੈਗਾ ਉਹ ਕਮੀਜ਼ ਵਾਲੇ ਜਿਹੜਾ ਇੰਟਰਨਲ ਕੱਪੜਾ ਉਹਦੇ ਤੇ ਇੱਕ ਇੱਕ ਟਾਂਕਾ ਲੱਗੀ ਜਾਊਗਾ, ਜਿਵੇਂ ਆਪਾਂ ਨਾਰਮਲ ਤਰਪਾਈ ਕਰਦੇ ਹਾਂ। ਸੋ ਇੱਥੋਂ ਤੁਸੀਂ ਇਹਨੂੰ ਸਟਾਰਟ ਕਰ ਲੈਣਾ ਆ। ਸਟਾਰਟ ਕਰਨ ਤੋਂ ਬਾਅਦ ਪਹਿਲਾਂ ਆਪਾਂ ਘੇਰੇ ਤੇ ਕਰਾਂਗੇ, ਫਿਰ ਆਪਾਂ ਚਾਕਾਂ ਤੇ ਕਰਾਂਗੇ। ਫੁੱਲ ਵੀਡੀਓ ਦੇਖ ਕੇ ਜਾਓ ਕਿ ਚਾਕਾਂ ਤੇ ਵੀ ਆਪਾਂ ਕਿੱਦਾਂ ਕਰਨੀ ਆ। ਜੇ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਚੈਨਲ ਸਬਸਕ੍ਰਾਈਬ ਕਰ ਲਓ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਕੇ ਜਾਇਓ। ਮੈਂ ਕੱਪੜੇ ਨੂੰ ਪਿੱਛੋਂ ਫੜ ਕੇ ਹੌਲੀ ਹੌਲੀ ਤਾਂ ਚਲਾ ਰਹੀ ਹਾਂ ਕਿਉਂਕਿ ਕੱਪੜੇ ਦੇ ਉੱਪਰ ਸਟੋਨ ਲੱਗੇ ਹੋਏ ਨੇ। ਸੋ ਬੀ ਕੇਅਰਫੁਲ ਜਦੋਂ ਤੁਸੀਂ ਵੀ ਤਰਪਾਈ ਕਰਨੀ ਹੈ, ਜੇ ਸਟੋਨ ਵਾਲੇ ਕੱਪੜੇ ਨੇ ਤਾਂ ਧਿਆਨ ਨਾਲ ਕਰਿਓ। ਤਰਪਾਈ ਕਰਨ ਤੋਂ ਬਾਅਦ ਤੁਸੀਂ ਇਹਨੂੰ ਸਿੱਧਾ ਕਰਕੇ ਦੇਖੋ, ਤੁਸੀਂ ਕਲੋਜ਼ ਲੁੱਕ ਦੇਖ ਸਕਦੇ ਹੋ। ਇਹਦਾ ਜਿਹੜਾ ਟਾਂਕਾ ਬਾਹਰਲੀ ਸਾਈਡ ਤੇ ਦਿਖਦਾ ਉਹ ਓਨਾ ਕੁ ਹੀ ਦਿਖਦਾ ਜਿੰਨਾ ਕੁ ਆਪਾਂ ਨਾਰਮਲੀ ਜਿਹੜੀ ਨਡਲ ਦੇ ਨਾਲ, ਹੱਥ ਦੇ ਨਾਲ ਆਪਾਂ ਤਰਪਾਈ ਕਰਦੇ ਹਾਂ, ਓਨਾ ਕੁ ਹੀ ਟਾਂਕਾ ਬਾਹਰ ਦਿਖੂਗਾ। ਤੇ ਬਹੁਤ ਫਿਨਿਸ਼ਿੰਗ ਦੇ ਨਾਲ ਤੇ ਬਹੁਤ ਘੱਟ ਟਾਈਮ ਦੇ ਵਿੱਚ ਤੁਸੀਂ ਜਿਹੜੀ ਹੈਗੀ ਆ ਮਸ਼ੀਨ ਦੇ ਨਾਲ ਤਰਪਾਈ ਕਰ ਸਕਦੇ ਹੋ। ਲੁੱਕ ਦੇਖ ਸਕਦੇ ਹੋ ਕਲਰਫੁਲ ਦੇ ਵਿੱਚ ਕਿੰਨਾ ਕੁ ਜ਼ਿਆਦਾ ਜਿਹੜਾ ਬਾਹਰ ਟਾਂਕਾ ਦਿਖ ਰਿਹਾ। ਸੋ ਬਹੁਤ ਫਿਨਿਸ਼ਿੰਗ ਨਾਲ ਤੁਸੀਂ ਇਦਾਂ ਤਰਪਾਈ ਕਰ ਸਕਦੇ ਹੋ। ਹੁਣ ਆਪਾਂ ਨੇ ਘੇਰੇ ਤੇ ਕਰ ਲਈ ਹੈ, ਇਹਦੇ ਤੋਂ ਤੁਸੀਂ ਕੱਚਾ ਕੱਢ ਦੇਣਾ। ਹੁਣ ਆਪਾਂ ਨੇ ਕਰਨੀ ਹੈ ਇਹਦੇ ਚਾਕਾਂ ਦੇ ਉੱਪਰ ਤਰਪਾਈ। ਚਾਕਾਂ ਤੇ ਤਰਪਾਈ ਕਰਨ ਦੇ ਲਈ ਆਪਾਂ ਸੇਮ ਪ੍ਰੋਸੈਸ ਕਰਦੇ ਹਾਂ ਕਿ ਆਪਾਂ ਨੇ ਚਾਕਾਂ ਦੇ ਉੱਪਰ ਵੀ ਕੱਚਾ ਪਾ ਲੈਣਾ।
ਕੱਚਾ ਪਾਉਣਾ ਤਾਂ ਥੋੜ੍ਹੀ ਥੋੜ੍ਹੀ ਸਪੇਸ ਜਿਹੜੀ ਹੈਗੀ ਆ ਉਹ ਜ਼ਰੂਰ ਛੱਡਣੀ ਹੈ, ਕਿਉਂਕਿ ਜਦੋਂ ਆਪਾਂ ਨੂੰ ਫੋਲਡ ਕਰਦੇ ਹਾਂ ਤਾਂ ਜਿਹੜਾ ਮਸ਼ੀਨ ਆ ਉਹ ਫਿਰ ਜਿਹੜਾ ਆਪਣਾ ਸਪੇਸ ਛੱਡੀ ਹੁੰਦੀ ਹੈ ਕੱਪੜੇ ਦੇ ਉੱਪਰ, ਉਹਦੇ ਉੱਪਰ ਮਸ਼ੀਨ ਚੱਲੂਗੀ। ਹੁਣ ਆਪਣਾ ਕੱਚਾ ਪੈ ਚੁੱਕਿਆ। ਕੱਚਾ ਪੈਣ ਤੋਂ ਬਾਅਦ ਆਪਾਂ ਨੇ ਕਰਨੀ ਹੈ ਚਾਕਾਂ ਦੇ ਉੱਪਰ ਤਰਪਾਈ। ਆਪਾਂ ਘੇਰੇ ਤੇ ਤਰਪਾਈ ਆਲਰੇਡੀ ਕਰ ਚੁੱਕੇ ਹਾਂ। ਸੋ ਹੁਣ ਤੁਸੀਂ ਇਹਨੂੰ ਵੀ ਇੱਦਾਂ ਕਰਕੇ ਫੋਲਡ ਕਰ ਲੈਣਾ, ਬਾਹਰਲੀ ਸਾਈਡ ਨੂੰ ਫੋਲਡ ਕਰ ਲੈਣਾ ਤੇ ਮਸ਼ੀਨ ਤੁਹਾਨੂੰ ਪਤਾ ਜਿਹੜਾ ਸਾਈਡ ਤੇ ਥੋੜ੍ਹਾ ਥੋੜ੍ਹਾ ਕੱਪੜਾ ਛੱਡਿਆ ਹੋਇਆ, ਇਹਦੇ ਉੱਪਰ ਆਪਾਂ ਸੀਣ ਮਾਰਨੀ ਆ। ਸੋ ਜਿੱਦਾਂ ਤੁਸੀਂ ਘੇਰੇ ਤੇ ਕੀਤੀ ਆ, ਉੱਦਾਂ ਹੀ ਤੁਸੀਂ ਚਾਕਾਂ ਦੇ ਉੱਤੇ ਫਿਨਿਸ਼ਿੰਗ ਦੇ ਨਾਲ ਤੇ ਥੋੜ੍ਹੇ ਟਾਈਮ ਦੇ ਵਿੱਚ ਤੁਸੀਂ ਤਰਪਾਈ ਕਰ ਕਰ ਸਕਦੇ ਆ। ਲਓ ਜੀ, ਤਰਪਾਈ ਕਰਨ ਤੋਂ ਬਾਅਦ ਹੁਣ ਆਪਾਂ ਇਹਦਾ ਵੀ ਕੱਚਾ ਕੱਢ ਦੇਣਾ। ਤੁਸੀਂ ਇਹਦੀ ਕਲੋਜ਼ ਲੁੱਕ ਦੇਖ ਸਕਦੇ ਹੋ। ਬਹੁਤ ਫਿਨਿਸ਼ਿੰਗ ਦੇ ਨਾਲ ਤੁਸੀਂ ਲਾਈਨਿੰਗ ਵਾਲੇ ਸੂਟਸ ਦੇ ਉੱਤੇ ਵੀ ਮਸ਼ੀਨਸ ਦੇ ਨਾਲ ਤਰਪਾਈ ਕਰ ਸਕਦੇ ਹੋ। ਜੇ ਵੀਡੀਓ ਚੰਗੀ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਕੇ ਜਾਇਓ ਤੇ ਇਦਾਂ ਦੀਆਂ ਵੀਡੀਓਜ਼ ਦੇਖਣ ਦੇ ਲਈ ਅਕਾਊਂਟ ਨੂੰ ਸਬਸਕ੍ਰਾਈਬ ਕਰ ਲਓ। Thank you for watching. ਮਿਲਦੇ ਹਾਂ ਫਿਰ ਨੈਕਸਟ ਵੀਡੀਓ ਦੇ ਵਿੱਚ। ਤੁਸੀਂ ਮੈਨੂੰ ਇੰਸਟਾਗ੍ਰਾਮ ਐਂਡ ਟਿਕਟੌਕ ਤੇ ਵੀ ਫੋਲੋ ਕਰ ਸਕਦੇ ਹੋ। Thank you.